ਖੰਨਾ ਵਿਖੇ ਪੰਜਾਬ ਪੁਲਿਸ ਨੇ ਨਸ਼ਾ ਮੁਕਤ ਪੰਜਾਬ ਦੀ ਉਮੀਦ ਦੇ ਨਾਲ ਸੰਪਰਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਡੀਐਸਪੀ ਡਾਕਟਰ ਖੰਨਾ ਜੋਤੀ ਯਾਦਵ ਨੇ ਇਸ ਪਹਿਲ ਕਦਮਿਕ ਦਾ ਜ਼ਿਕਰ ਕਰਦਿਆਂ ਕਿਹਾ ਕਿ ਕਮਿਊਨਿਟੀ ਆਊਟਰੀਚ ਨੂੰ ਮਜ਼ਬੂਤ ਕਰਕੇ ਨਸ਼ਿਆਂ ਦੇ ਖਤਰੇ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੀ ਵਚਨਬੱਧਤਾ ਦਰਸਾਈ ਹੈ। ਤਾਂ ਪੁਲਿਸ ਨੇ 60 ਪਿੰਡਾਂ 'ਚ 2500 ਤੋਂ 3000 ਲੋਕਾਂ ਦੇ ਨਾਲ 45 ਇੰਟਰਐਕਟਿਵ ਮੀਟਿੰਗਾਂ ਕੀਤੀਆਂ ਰਹੀਆਂ। ਪਿੰਡ ਵਾਸੀਆਂ ਨੂੰ ਨਸ਼ਿਆਂ ਦੇ ਨੈੱਟਵਰਕ ਨੂੰ ਖਤਮ ਕਰਨ ਦੇ ਲਈ ਸਹਿਯੋਗ ਦੀ ਅਪੀਲ ਕੀਤੀ ਹੈ। ਉਨਾ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਦੀ ਜਾਣਕਾਰੀ 112 ਨੰਬਰ ਤੇ ਗੁਪਤ ਰੱਖੀ ਜਾਵੇਗੀ ਡੀਐਸਪੀ ਖੰਨਾਰੇ ਕਿਹਾ ਕਿ ਪੁਲਿਸ ਦਾ ਮਕਸਦ ਨਾ ਸਿਰਫ ਨਸ਼ਾ ਤਸਕਰਾਉਂ ਤੇ ਸਿਕੰਜਾ ਕਸਣਾ ਸਗੋਂ ਸਮਾਜ ਦੇ ਸਹਿਯੋਗ ਦੇ ਨਾਲ ਨਸ਼ਿਆਂ ਦੀ ਰੋਕਥਾਮ ਅਤੇ ਮੁੜ ਵਸੇਬੇ ਨੂੰ ਯਕੀਨੀ ਬਣਾਉਣਾ ਹੈ ਪੰਜਾਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਯੁੱਧ ਉਦੇ ਅੰਡਰ ਹੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਚੇੜੀ ਗਈ ਹੈ ਜਿਹਦੇ ਅੰਡਰ ਅੱਜ 5 ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ ਤੇ ਖੰਨਾ ਪੁਲਿਸ ਨੇ 45 ਅਲੱਗ-ਅਲੱਗ ਥਾਮਾ ਦੇ ਅੰਡਰ ਤੇ ਥਾਮਾ ਮੈਂ ਟੋਟਲ ਢਾਈ ਤੋਂ 3000 ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀਆਂ ਜਿਨ੍ਹਾਂ ਦੇ ਵਿੱਚੋਂ 60 ਤੇ ਅਰਾਊਂਡ ਅਸੀਂ ਪਿੰਡ ਕਵਰ ਕੀਤੇ ਆ ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ 1 ਟੂ 1 ਗੱਲ ਕਰਨੀ ਹੈਗੀ ਲੋਕਾਂ ਦੇ ਨਾਲ ਟਾਇਪ ਰੱਖਣਾ ਹੈਗਾ ਲੋਕ ਹੀ ਸਾਨੂੰ ਦੱਸਣਗੇ ਕਿੱਥੇ ਡਰੱਗਸ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ ਤੇ ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹਾਂ ਤੇ ਮੇਰੇ ਸਾਰੇ ਕੇ ਸਾਰੇ ਡੀਐਸਪੀਸ ਤੇ ਮੇਰੇ ਸਾਰੇ ਐਸਐਸਓ ਐਸਐਚਓਜ਼ ਬਾਹਰ ਸੀਗੇ ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗ ਤੋਂ ਨਿਕਲ ਕੇ ਮੀਟਿੰਗਸ ਤੋਂ ਨਿਕਲ ਕੇ ਆਏ ਆ ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ੇ ਵਿਰੋਧ ਜੋ ਛੇੜਾਇਆ ਹੈ ਔਰ ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ ਲੋਕਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ ਲੋਕੀ ਬਹੁਤ ਜ਼ਿਆਦਾ ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਿ ਹੋਪਫੁਲ ਵੀ ਹੈ ਕਿ ਹੁਣ ਪੰਜਾਬ ਪੁਲਿਸ ਨੇ ਅ ਦਸ਼ ਨਸ਼ੇ ਨੂੰ ਖਤਮ ਕਰਕੇ ਹੀ ਮੰਨਣਾ ਹੈਗਾ ਤੇ ਹੁਣ ਪੁਲੀ ਜੋ ਲੋਕੀ ਹੈ ਉਹ ਵੀ ਬੜ ਚੜ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ ਮੈਨੂੰ ਰੋਜ਼ ਦਿਨ ਵਿੱਚ ਕਈ ਕਈ ਲੋਕੀ ਮੈਸੇजेस ਕਰ ਰਹੇ ਕਿ ਮੈਡਮ ਤੁਸੀਂ ਸਾਡਾ ਆ ਵਾਲਾ ਏਰੀਆ ਵੀ ਦੇਖੋ ਇੱਥੇ ਆ ਬੰਦਾ ਕਰਦਾ ਹੈਗਾ ਅਸੀਂ ਸਾਰੇ ਕੇ ਸਾਰੇ ਡਰਗ ਪੈਡਲਰ ਦੀ ਲਿਸਟ ਬਣਾ ਲਈ ਹੈਗੀ ਤੇ ਹੁਣ ਅਸੀਂ ਰੋਜ਼ ਘਰ ਰੋਜ਼ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ ਐ ਅਸੀਂ ਇਹ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ ਤੇ ਉਹਦੇ ਨਾਲ-ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸੁਜੈਸ਼ਨ ਦਿੱਤੇ ਡੀ ਐਡਿਕਸ਼ਨ ਬਾਰੇ ਉਹ ਵੀ ਅਸੀਂ ਨੋਟ ਡਾਉਨ ਕੀਤੇ ਹਨ ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈ ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਸ ਦੀ ਲੋੜ ਹੈਗੀ ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਅਸੀਂ ਸਕਿਲਿੰਗ ਦੀ ਲੋੜ ਹੈਗੀ ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹਦਾ ਹੈ ਚਾਹੁੰਦਾ ਹੈ ਕੋਈ ਪਰਸਨ ਕੋਈ ਗ੍ਰੇ ਉਹ ਦੇਗ ਲਾਣਾ ਚਾਹੁੰਦਾ ਤਾਂ ਉੱਥੇ ਸਰਕਾਰ ਕੀਨੇ ਸਾਡੀ ਮਦਦ ਕਰ ਸਕਦੀ ਹੈ ਤੁਸੀਂ ਸਾਰੇ ਕੇ ਸਾਰੇ ਸਜੈਸ਼ਨ ਨੂੰ ਨੋਟ ਕੀਤਾ ਹੈਗਾ ਅਸੀਂ ਪ੍ਰੋਪਰ ਚੈਨਲਸ ਕੀ ਥਰੂ ਸਰਕਾਰ ਤੱਕ ਉਹ ਪਹੁੰਚਾਏਗੇ ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ ਕਿਵੇਂ ਜੋ ਨਸ਼ੇ ਦੇ ਐਡਿਕਟਸ ਜਿਹ ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੋਸਾਇਟੀ ਦਾ ਵਾਪਿਸ ਇੱਕ ਹੈਲਦੀ ਅਪਾਰਟ ਬਣਾਣਾ ਹੈ ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਰਹੀ ਹੈ ਤੇ ਅ ਅੱਗੇ ਵੀ ਆਈ ਥਿੰਕ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ ਤੇ ਉਹਦੇ ਨਾਲ-ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਫੁਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ ਪੰਜਾਬ ਪੁਲਿਸ ਨੇ ਪਿਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ-ਵੱਡੇ ਐਕਸ਼ਨਸ ਲੈਂਦੇ ਹੈ ਡਰੱਗ ਪੈਡਲਰਸ ਦੇ ਅਗੇਂਸ ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਔਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰਗ ਫਰੀ ਸਟੇਟ ਬਣਾ ਚ ਕਾਮਯਾਬ ਹੋ। ਮੈਮ ਜਿਹੜੇ ਡਰਗਸ ਵੇਚਦੇ ਨੇ ਸਮਗਲਿੰਗ ਕਰਦੇ ਨੇ ਜਾਂ ਕਰ ਨਸ਼ਾ ਕਰਦੇ ਨੇ ਮੋਟੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੀ ਉਹਨਾਂ ਨੂੰ ਜੀ ਆਹੀ ਮੈਸੇਜ ਆਏਗਾ ਕਿ ਪੁਲਿਸ ਨਹੀਂ ਛੱਡਣਾ ਨਹੀਂ ਉਹਨਾਂ ਨੂੰ ਤੇ ਪੁਲਿਸ ਨੇ ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ ਪਹਿਲਾ ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਇੱਕ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੂੰ ਨਿਰਦੇਸ਼ ਦਿੱਤੇ ਉਹਨਾਂ ਨੇ ਨਿਰਦੇਸ਼ ਦਿੱਤੇ ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਕਾਂਝੀ ਮੁਹਿੰਮ ਹੈਗੀ ਉਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ ਅਸੀਂ ਸਾਂਝੇ ਤੌਰ ਤੇ ਲੈ ਕੇ ਆਪ ਦਾ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਹੈ ਇਸ ਵਾਰੀ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ ਯੂਥ ਨੂੰ ਖਰਾਬ ਕਰਦੇ ਹੋ ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੂਗੇ ਮੈਂ ਪੰਜਾਬ ਦੇ ਲੋਕ ਡਰਦੇ ਆ ਕਿ ਜਿਵੇਂ ਅਸੀਂ ਦੱਸਤਾ ਪੁਲਿਸ ਅੱਗੇ ਉਹਨਾਂ ਨੂੰ ਤਸਕਰਾਂ ਨੂੰ ਦਾ ਅਗਵੇ ਨਾ ਉਹਦਾ ਨਾਂ ਕੀ ਤੁਸੀਂ ਵੈਸੇ ਦੇਣਾ ਜਾਉਂ ਹਾਂ ਜੀ ਜਿਵੇਂ ਮੈਂ ਤੁਹਾਨੂੰ ਥੋੜੇ ਦੇ ਪਹਿਲਾਂ ਦੱਸਿਆ ਕਿ ਮੈਨੂੰ ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇਜਸ ਉਹਦਾ ਹੀ ਆ ਚੁੱਕੇ ਤੋਂ ਅਸੀਂ ਉਹਨਾਂ ਦੇ ਨਾਂ ਵਗੈਰੇ ਕਿੱਥੇ ਨਹੀਂ ਦੱਸਦੇ ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆ ਰਹੇ ਉਹਨਾਂ ਨੂੰ ਵੀ ਯੂਜ਼ ਕਰਦੇ ਹੁਸੀਂ ਲਿਸਟਿੰਗ ਕਰ ਰਹੇ ਹਾਂ ਸਾਡੀ ਪੁਰਾਣੀ ਬਿਲਿਸ ਬਣੀ ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ ਤੋਂ ਜਿਹੜੇ ਵੀ ਬੰਦੇ ਨੇ ਦੱਸਨੇ ਸਾਨੂੰ ਉਹ ਦੱਸਦੇ ਦੂਜਾ ਹੈਗਾ ਕਿ ਅਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ ਤੀਜੀ ਚੀਜ਼ ਹੈਗੀ ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪਲਾਈਨ ਹੈਗੀ ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ 112 ਦੇ ਸਾਡੀ ਜੋ ਹੈਲਪ ਹੈ ਨੇ ਉੱਥੇ ਸਾਡੇ ਨਾਲ ਸ਼ੇਅਰ ਕਰਦੇ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਤੇ ਅਸੀਂ ਉਹਨਾਂ ਦਾ ਕੋਈ ਉਹਨਾਂ ਦੀ ਆਈਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ ਅਸੀਂ ਸਿਰਫ ਇਨਫੋਰਮੇਸ਼ਨ ਜਾਂਦੇ ਅਸੀਂ ਆਈਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ